ਆਪਾਂ ਨੇ।
ਜਾਣੀ ਜਿਹੜੀ ਆਪਾਂ ਨੂੰ ਮੈਡੀਸਨ ਮਿਲੀ ਆ, ਉਹਦੇ ਵਾਸਤੇ ਪ੍ਰਬੰਧਕ ਕਮੇਟੀ ਦਾ ਧੰਨਵਾਦ।
ਹਾਂ, ਹਾਂਜੀ ਹਾਂਜੀ ਹਾਂਜੀ, ਧੰਨਵਾਦ ਸਾਰਿਆਂ ਦਾ। ਹਾਂਜੀ।
ਠੀਕ ਹੈ ਜੀ, ਬਹੁਤ ਮਿਹਰਬਾਨੀ। ਹਾਂਜੀ, ਆ- ਅੱਗੇ ਫੜਾ ਦਿਓ ਜੀ।
ਵੀਰੇ, ਮੈਨੂੰ ਨਹੀਂ, ਮੈਂ ਤੋਂ ਨਹੀਂ।
ਹਾਂਜੀ ਮਾਤਾ ਜੀ, ਤੁਸੀਂ ਇੱਥੇ ਅੱਜ ਕੈਂਪ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਨੂੰ ਵਧੀਆ ਲੱਗਿਆ ਸੀ ਤਾਂ ਹੀ ਆਏ ਹਾਂ। ਕਹਿੰਦੇ ਵੀ ਵਧੀਆ ਕਰਦੇ ਨੇ ਫਿਰ ਸੁਣਿਆ, ਅੱਗੇ ਵੀ ਵਧੀਆ ਹੀ ਕਰੇ ਨੇ।
ਅਹ ਤੁਸੀਂ ਅਹ, ਅਹ, ਆਪਣੇ ਇੱਥੇ ਮੈਂ ਕੈਂਪ ਦੇ ਵਿੱਚ ਕ- ਕਾਹਦੇ ਕਿ- ਕਾਹਦਾ ਇਲਾਜ ਕਰਾਉਣ ਆਏ ਹੋ ਜੀ ਤੁਸੀਂ?
ਹੈਂ?
ਤੁਸੀਂ ਕਾਹਦਾ ਇਲਾਜ ਕਰਾਉਣ ਆਏ ਹੋ ਮਾਤਾ ਜੀ?
ਅ- ਅੱਖਾਂ ਦਾ।
ਅੱਖਾਂ ਦਾ। ਕੀ ਅੱਖਾਂ ਨੂੰ ਪ੍ਰੋਬਲਮ ਕੀ ਸੀ?
ਅੱਖਾਂ ਤੇ ਆਉਣਾ ਤੇ ਦੀਂਦਾ ਨਹੀਂ।
ਅੱਛਾ ਜੀ।
ਇਹਦਾ ਤਾਂ ਅੱਗੇ ਕਰਾਇਆ ਹੋਇਆ ਸੀ।
ਅੱਛਾ ਜੀ।
ਇਹਦਾ ਤਾਂ ਅੱਗੇ ਕਰਾਇਆ ਹੋਇਆ, ਐਵੇਂ ਕਹਾਂ ਇਹਦਾ ਰਹਿੰਦਾ, ਇਹ ਤਾਂ ਨਹੀਂ ਦੀਂਦਾ।
ਅੱਛਾ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਤੇ ਜਾਣੀ ਅ, ਤੁਹਾਨੂੰ ਪੂਰੀ ਆਸ ਹੈ ਵੀ ਇੱਥੋਂ ਤੁਹਾਨੂੰ ਦਵਾਈ ਮਿਲ ਜੂਗੀ ਵਧੀਆ ਤੇ ਤੁਹਾਡੀ ਨਿਗਾਹ ਹੈ ਜਿਹੜੀ ਇਹ ਵਧੀਆ ਚੱਲਣ ਲੱਗ ਜੂਗੀ।
ਸਾਰਾ ਕੁਛ ਵਧੀਆ, ਜੇ ਵਧੀਆ ਸਾਨੂੰ ਪਤਾ ਲੱਗਿਆ ਸੀ ਤਾਂ ਹੀ ਆਏ ਹਾਂ।
ਬਿਲਕੁਲ ਬਿਲਕੁਲ।
ਹੁੰਦਾ ਵੀ ਵਧੀਆ, ਐਵੇਂ ਕਿਉਂ ਕਹੀਏ, ਇਹ ਗੱਲ ਆ।
ਹਾਂਜੀ ਹਾਂਜੀ। ਦੇਖੋ, ਆਪਾਂ ਦੇਖ ਰਹੇ ਹਾਂ ਜੀ, ਪ੍ਰਬੰਧਕ ਕਮੇਟੀ ਨੇ ਬੜੇ ਵਧੀਆ ਇੰਤਜ਼ਾਮ ਕੀਤੇ ਨੇ, ਬੜੀ ਮਿਹਨਤ ਕਰੀ ਹੈ ਜੀ ਇਹਨਾਂ ਨੇ। ਇਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਨਾਂ ਦੇ ਬਾਰੇ ਇਹ ਹੈ, ਸਭ ਦਾ ਭਲਾ ਕਰਦੇ ਨੇ, ਵਧੀਆ ਕਰਦੇ ਨੇ।
ਧੰਨਵਾਦ ਹੈ ਇਹਨਾਂ ਦਾ ਵਿਚਾਰਿਆਂ
ਹਾਂਜੀ ਹਾਂਜੀ।
ਸਮਝ ਗਿਆ?
ਦਾ।
ਹਾਂਜੀ ਹਾਂਜੀ।
ਧੰਨਵਾਦ ਉਹਨਾਂ ਦੇ ਜਿਨ੍ਹਾਂ ਨੇ ਇੰਨਾ ਕ- ਉੱਤਾ ਚੱਕ ਕੇ ਕਰਾ ਲਿਆ।
ਹਾਂਜੀ ਹਾਂਜੀ ਹਾਂਜੀ।
ਇਦੋਂ ਆਪਾਂ ਨੂੰ ਕੀ ਚਾਹੀਦਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਕੌਣ ਕਰਾਉਂਦਾ ਛੇਤੀ?
ਹਾਂਜੀ ਹਾਂਜੀ ਹਾਂਜੀ।
ਫੇਰ ਇਹ ਦੇਖੋ।
ਜਾਣੀ ਆਪਾਂ ਕਹਿ ਸਕਦੇ ਹਾਂ ਵੀ ਸਭ ਤੋਂ ਵਧੀਆ ਨੇਕ ਕਾਰਜ ਹੈ ਜੀ ਇਹ, ਜਿਹੜਾ ਅੱਖਾਂ ਦਾ ਦਵਾਈ ਕਿਸੇ ਨੂੰ ਮਿਲ ਜਾਣੀ ਹੈ, ਉਹ ਸਭ ਤੋਂ ਵਧੀਆ ਨੇਕ।
ਹਾਂ
ਵਧੀਆ ਵਧੀਆ ਵਧੀਆ, ਰੱਬ ਭਲੀ ਕਰੇ ਤੁਹਾਡੀ ਵੀ, ਸਾਡੀ ਵੀ ਭਲੀ ਕਰੇ। ਅਸੀਂ ਵੀ ਐਡੀ ਦੂਰੋਂ ਆਏ ਹਾਂ, ਪਹਿਲਾਂ ਰਾੜਿਆਂ ਸੇਵਾ ਕਰਕੇ ਆਏ ਹਾਂ, ਫਿਰ ਭੱਜੇ ਆਏ ਹਾਂ।
ਹਾਂ,
ਵੀ ਫਿਰ ਫਿਰ ਵੀ ਤੁਸੀਂ ਆਪ ਸਮਝਦਾਰ ਹੋ।
ਜੀ ਜੀ। ਹਾਂਜੀ।
ਹੁਣ ਅਗਲਾ ਭੱਜੇ, ਇੱਕ ਬੱਸ ਹੈ ਨਹੀਂ, ਫਿਰ ਦੂਜੀ ਬੱਸ ਭੱਜੇ, ਕਹਿੰਦੇ ਜਵਾਬ ਦੇ ਤਾਂ ਆਪਣਾ ਕਹਿੰਦੇ ਵੀ ਹੈ ਨਹੀਂ। ਫਿਰ ਅਸੀਂ ਮੈਂ ਕਹਾਂ ਪੁੱਛਦੀ ਪੁੱਛਦੀ ਫਿਰ ਅਗ ਮੈਂ ਆਏ ਹਾਂ ਤਾਂ ਚੱਲ ਮੱਥਾ ਟੇਕ ਕੇ ਮੁੜ ਜਾਂਗੇ।
ਹਾਂਜੀ ਹਾਂਜੀ।
ਚੱਲ ਮਹਾਰਾਜ ਨੇ ਭਲੀ ਕਰਤੀ, ਮਹਾਰਾਜ ਈਸ਼ਰ ਸਿੰਘ ਮਹਾਰਾਜ ਜੀ ਦਾ ਭਲਾ, ਬਹੁਤ ਭਲਾ ਇਹਨਾਂ ਦਾ ਬਾਬਾ ਇਹਨਾਂ ਦਾ
ਹਾਂਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਅੱਗੇ ਅੱਗੇ ਕਰਾਉਂਦੇ ਨੇ, ਵਧੀਆ ਕਰਾਉਂਦੇ ਨੇ।
ਵੀਰੇ
ਹਾਂਜੀ।
ਵਧੀਆ।
ਅੱਗੇ ਵੀ ਸਾਨੂੰ ਪਤਾ ਲੱਗਿਆ ਸੀ ਤਾਂ ਹੀ ਆਏ ਆ।
ਹਾਂਜੀ ਹਾਂਜੀ ਹਾਂਜੀ।
ਇਹ ਗੱਲ।
ਚੱਲ ਬਹਾਨੇ ਨਾਲ ਮੱਥਾ ਵੀ ਟੇਕ ਜਾਂਗੇ। ਇਹਨਾਂ ਦਾ ਭਲਾ ਕਰੇ ਮਹਾਰਾਜ, ਇਹਨਾਂ ਦੀ ਤੁਹਾਡੀ ਵੀ ਭਲਾ ਕਰੇ, ਤੁਹਾਡੀ ਵੀ ਤਰੱਕੀ ਕਰੇ, ਸਾਡੀ ਤੁਹਾਡੇ ਨਾਲ ਸਾਡੀ ਵੀ ਤਰੱਕੀ ਆ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹ ਤਾਂ ਕੋਈ ਉਹ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ।
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਮਹਾਰਾਜ ਤੁਹਾਨੂੰ ਵੀ ਵਧਾਵੇ, ਸਾਨੂੰ ਵੀ ਉਹ ਕਰੇ, ਤੁਹਾਡੇ ਵੀ ਆਇਆਂ ਦੀ ਸਫਰ ਅਗਲੇ ਸੀਸ ਲਵੋ।
ਨਾਲੇ ਅੱਖਾਂ ਦਾ ਤਾਂ ਸਭ ਤੋਂ ਵੱਡਾ ਇੱਕ ਆਪਾਂ ਕਹਿ ਸਕਦੇ ਹਾਂ ਜੀ, ਜੇ ਅੱਖਾਂ ਨੇ ਇਨਸਾਨ ਦੀਆਂ ਜ਼ਿੰਦਗੀ ਅੱਖਾਂ ਦੇ ਨਾਲ ਹੀ ਹੈ ਜੀ।
ਅੱਖਾਂ ਦੇ ਨਾਲ ਹੀ ਹੈ।
ਇਦਾਂ ਦੇ ਕੈਂਪ ਤਾਂ ਸਗੋਂ ਪਹਿਲ ਦੇ ਆਧਾਰ ਤੇ ਲੱਗਣੇ ਚਾਹੀਦੇ ਨੇ।
ਹੂੰ ਹੂੰ ਆ ਹੁਣ ਮੇਰੇ ਆਹ ਅੱਖ ਦੇ ਨਹੀਂ ਹੁੰਦੀ, ਉਹਦੇ ਡਾਕਟਰ ਨੂੰ ਮੈਂ ਦੱਸੂਗੀ, ਸਭ ਕੁਝ ਮੇਰੇ ਕੋਲ ਹੈਗਾ ਵੀ ਮੇਰੇ ਨਾਲ ਆਹ ਅੱਖ ਦੇ ਨੇ ਆਹ ਪਿਛਲੇ ਨਾਰਾਂ ਦਬੀਆਂ ਹੋਈਆਂ ਨੇ।
ਹਾਂਜੀ।
ਮੈਂ ਉਹ ਮੇਰੇ ਕੋਲ ਐਕਸਰੇ ਵੀ ਹੁੰਦੇ, ਸਭ ਕੁਝ ਹੈ, ਤਾਂ ਮੈਨੂੰ ਬੱਸ 'ਚ ਬੈਠੇ ਤੇ ਪਤਾ ਲੱਗੇ, ਨਹੀਂ ਤਾਂ ਮੈਂ ਚੱਕ ਲਿਆਉਣਾ ਸੀ, ਡਾਕਟਰ ਨੂੰ ਦਿਖਾ ਦੇਣਾ ਸਭ ਕੁਝ ਮੇਰੇ
ਅੱਛਾ ਜੀ।
ਮੈਨੂੰ
ਕੋਲ।
ਅੱਛਾ।
ਮੈਨੂੰ ਵੀ ਪਤਾ ਹੀ ਲੱਗਿਆ, ਮੈਂ ਬੇਬੇ ਭੱਜ।
ਹਾਂ, ਵੀ ਮੈਂ ਫਿਰ ਤੈਨੂੰ ਪਤਾ ਇੱਕ ਦੂਜੇ ਨੂੰ ਦੇਖ ਕੇ ਅਗਲਾ ਕਹਿੰਦਾ ਚੱਲ ਜਾ ਆਉਂਦੇ ਆ।
ਹਾਂਜੀ ਹਾਂਜੀ।
ਵੀ ਮੈਂ ਵੀ ਉਹਦੇ ਮੇਰੇ ਐਕਸਰੇ ਵੀ ਅੱਖ ਦੇ ਕੀਤੇ ਨੇ।